ਹਾਂਜੀ ਵੀਰੇ।
ਬਾਕੀ ਇਸ ਤੋਂ ਇਲਾਵਾ ਆਪਾਂ ਕਿਸੇ ਨੂੰ ਗਿਫਟ ਦੇਣਾ ਜੀ, ਆਪਣੇ ਨਾਲ ਗਿਫਟ ਕੈਪ ਪੈਕ ਵੀ ਅਵੇਲੇਬਲ ਹੈ ਜੀ।
ਓਕੇ।
ਉਸ ਤੋਂ ਇਲਾਵਾ ਦੇਖੋ ਡਾਇਮੰਡ ਬੋਤਲਾਂ ਕਿੰਨੀਆਂ ਸੋਹਣੀਆਂ ਨੇ। ਇਦਾਂ ਹੋਰ ਕਲਰ ਆ, ਇਦਾਂ ਹੋਰ ਕਲਰ ਆ, ਇਹ ਸਾਰੀਆਂ ਆਪਣੇ ਗਿਫਟ ਆਈਟਮਾਂ ਨੇ।
ਠੀਕ ਹੈ ਜੀ।
ਆਹ ਦੇਖੋ ਚਿਰਾਗ, ਇਹਨਾਂ ਸਾਰੀਆਂ ਜਿਹੜੀਆਂ ਖਾਲੀ ਸ਼ੀਸ਼ੀਆਂ ਨੇ, ਇਹਦੇ ਵਿੱਚ ਇਤਰ ਫਿਲ ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਧਰ ਵੀ ਦਿਖਾ ਦਿਓ ਜੀ। ਇਹ ਸਾਰੀਆਂ ਗਿਫਟ ਆਈਟਮਾਂ ਨੇ ਜੀ ਆਪਣੀਆਂ।
ਆਹ ਦੇ ਲਓ ਜੀ। ਲਓ ਜੀ, ਆਹ ਸਾਰੇ ਗਿਫਟ ਆਈਟਮਾਂ ਆ ਗਈਆਂ।
ਇਹ ਸਾਰੇ ਗਿਫਟ ਆਈਟਮਾਂ ਨੇ, ਇਹਦੇ ਵਿੱਚ ਆਪਾਂ ਇਤਰ ਫਿਲ ਕਰਕੇ ਆਪਾਂ ਗਿਫਟ ਕਰ ਸਕਦੇ ਹਾਂ ਅਗਰ ਕਿਸੇ ਨੂੰ ਗਿਫਟ ਦੇਣਾ। ਫਰੈਂਚ ਖੁਸ਼ਬੂਆਂ ਨੇ ਜੀ, ਅਜੀਨੇ ਵੀ ਪਈਆਂ ਨੇ ਸਾਰੇ ਸਾਰੀਆਂ ਆਪਣੀਆਂ।
ਓਕੇ ਓਕੇ।
ਇੱਧਰ ਵੀ ਬਰਬਰੀ ਹੋ ਗਿਆ, ਅਰਮਾਨੀ ਹੋ ਗਿਆ, ਟੌਮ ਫੋਰਡ ਦੇ ਹੋ ਗਏ। ਉਸ ਤੋਂ ਇਲਾਵਾ ਜਿਹੜਾ ਆਹ ਵਾਲਾ ਪਾਰਟ ਆਪਣਾ, ਇਹ ਸਾਰੀਆਂ ਲਗਜ਼ਰੀ ਖੁਸ਼ਬੂਆਂ ਨੇ ਆਪਣੀਆਂ, ਸਾਰੀਆਂ ਸਾਰੀਆਂ ਜੈਨੂਅਨ ਲਗਜ਼ਰੀ।
ਹਾਂਜੀ। ਠੀਕ ਹੈ ਜੀ।
ਔਰ ਇਹ ਖੁਸ਼ਬੂਆਂ ਨੇ ਕਿ ਪੂਰੇ ਪੰਜਾਬ 'ਚ ਤੁਹਾਨੂੰ ਸਾਡੀ ਸ਼ਾਪ ਤੋਂ ਇਲਾਵਾ ਕਿਤੋਂ ਮਿਲਣੀਆਂ ਹੀ ਨਹੀਂ, ਉਹ ਆਪਾਂ ਰੱਖੀਆਂ ਹੋਈਆਂ ਨੇ।
ਲਓ ਜੀ। ਠੀਕ ਆ ਜੀ।
ਬਾਕੀ ਉਸ ਤੋਂ ਇਲਾਵਾ ਘਰਾਂ ਨੂੰ ਮਹਿਕਾਉਣ ਵਾਸਤੇ ਹੀ ਆਪਣੇ ਕੋਲ ਧੂਪ ਵੀ ਹੈਗੀਆਂ ਨੇ ਅਲੱਗ-ਅਲੱਗ ਫਰੈਗਨੈਂਸ ਦੀਆਂ, ਔਰ ਅਗਰਬੱਤੀਆਂ ਵੀ ਹੈਗੀਆਂ ਨੇ।
ਲਓ ਜੀ ਇਹ। ਓਕੇ ਵੀਰੇ।
ਇਹ ਆਪਣੇ ਜੀ ਇਲੈਕਟ੍ਰਿਕ ਬਰਨਰ ਨੇ, ਦੇਖੋ ਕਿੰਨੇ ਸੋਹਣੇ ਕਲਰ ਨੇ ਇਹਨਾਂ ਦੇ, ਕਿੰਨੇ ਸੋਹਣੇ ਡਿਜ਼ਾਈਨ ਨੇ। ਇਹਨਾਂ ਵਿੱਚ ਵੀ ਬਖੂਰ ਐਡ ਹੁੰਦਾ ਜੀ।
ਠੀਕ ਹੈ ਜੀ, ਉਰੇ ਬਖੂਰ ਪਿਆ।
ਬਖੂਰ ਐਡ ਕਰੋ ਘਰਾਂ ਦੇ ਅੰਦਰ, ਰੂਮ ਦੇ ਅੰਦਰ, ਆਪਣੀ ਲੌਬੀ ਦੇ ਅੰਦਰ ਖੁਸ਼ਬੂ ਹੀ ਖੁਸ਼ਬੂ ਹੋ ਜੂ, ਔਰ ਖੁਸ਼ਬੂ ਵੀ ਪੂਰਾ ਪੂਰਾ ਦਿਨ ਸਟੇ ਕਰੂਗੀ।
ਠੀਕ ਹੈ ਜੀ।
ਬਹੁਤ ਸੋਹਣੀ ਸੋਹਣੀਆਂ ਖੁਸ਼ਬੂਆਂ ਨੇ, ਬਹੁਤ ਸੋਹਣੇ ਸੋਹਣੇ ਲੈਂਪ ਨੇ।
ਠੀਕ ਆ ਜੀ।
ਤੇ ਜਿਹੜੇ ਇਤਰ ਤੇ ਊਦ ਨੇ ਸਾਰੇ ਅਰਬ ਦੇਸ਼ਾਂ ਦੇ ਨੇ।
ਠੀਕ ਆ ਜੀ।
ਉਸ ਤੋਂ ਇਲਾਵਾ ਤੁਸੀਂ ਕੋਈ ਖੁਸ਼ਬੂ ਕਸਟਮਾਈਜ਼ ਕਰਾਉਣੀ ਆ, ਕੋਈ ਪਰਫਿਊਮ ਲੈਣਾ, ਕੋਈ ਵੀ ਫਰੈਂਚ ਖੁਸ਼ਬੂ, ਜਿਵੇਂ ਫੇਮਸ ਖੁਸ਼ਬੂਆਂ ਨੇ ਆਪਣੀਆਂ, ਡਿਓਰ ਸਵਾਜ ਹੋ ਗਿਆ, ਕਰੀਡ ਅਵੈਂਟਸ ਹੋ ਗਿਆ, ਵਾਈ ਐਸ ਐਲ ਹੋ ਗਿਆ, ਵਰਸਾਚੇ ਹੋ ਗਿਆ, ਪਾਕੋ ਰਬਾਨੇ ਵਨ ਮਿਲੀਅਨ ਹੋ ਗਿਆ, ਇਸ ਤਰ੍ਹਾਂ ਦੀ ਜਿਹੜੀ ਵੀ ਖੁਸ਼ਬੂਆਂ ਨੇ, ਚਾਹੇ ਡੋਲਚੇ ਗਬਾਨਾ ਹੋ ਗਿਆ, ਬਰਬਰੀ ਹੋ ਗਿਆ, ਪੋਲੋ ਸਪੋਰਟ ਹੋ ਗਿਆ, ਟੌਮ ਫੋਰਡ ਦੇ ਹੋ ਗਏ ਪਰਫਿਊਮ ਜਿਹੜੇ ਵੀ ਨੇ, ਉਹ ਸਾਰੇ ਤੁਹਾਨੂੰ ਕਸਟਮਾਈਜ਼ ਕਰਕੇ ਦਵਾਂਗੇ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ। ਓਕੇ। ਠੀਕ ਆ ਜੀ। ਹਾਂਜੀ। ਹਾਂਜੀ। ਠੀਕ ਆ ਜੀ।
ਜਿਹੜੇ ਹਜ਼ਾਰਾਂ ਹਜ਼ਾਰਾਂ ਦੇ ਪਰਫਿਊਮ ਨੇ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਉਹ ਤੁਹਾਨੂੰ ਅਸੀਂ ਸੌ 'ਚ ਦੇਵਾਂਗੇ ਸਿਰਫ।
ਓਕੇ ਓਕੇ। ਓਕੇ ਓਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਲੁਧਿਆਣੇ। ਜੇ ਤੁਸੀਂ ਵੀ ਲੁਧਿਆਣੇ ਸ਼ਹਿਰ 'ਚ ਇੱਕ ਬਹੁਤ ਬੈਸਟ ਦੁਕਾਨ ਲੱਭ ਰਹੇ ਹੋ ਇਤਰ ਤੇ ਊਦ ਦੀ, ਹੈ ਨਾ, ਅਰਬ ਦੇਸ਼ਾਂ ਦੇ ਇਤਰ ਤੇ ਜਿੱਥੋਂ ਊਦ ਮਿਲਦੇ ਹੋਣ ਤੇ ਮਹਿੰਗੇ ਜਿਹੜੇ ਪਰਫਿਊਮ ਨੇ ਉਹ ਤਿਆਰ ਕਰਕੇ ਦਿੰਦੇ ਹੋਣ, ਤਾਂ ਆਪਾਂ ਅੱਜ ਆਪਾਂ ਤੁਹਾਨੂੰ ਇੱਕ ਇਦਾਂ ਦੀ ਸ਼ਾਪ ਦੇ ਉੱਪਰ ਲੈ ਕੇ ਜਾਂਦੇ ਹਾਂ ਜਿੱਥੋਂ ਤੁਹਾਨੂੰ ਬਹੁਤ ਘੱਟ ਰੇਟਾਂ ਤੇ, ਹੈ ਨਾ, ਤੇ ਸੌ ਪਰਸੈਂਟ ਓਰੀਜਨਲ ਇਤਰ ਤੇ ਊਦ ਪਰਫਿਊਮ ਮਿਲ ਜਾਣਗੇ, ਹੈ ਨਾ। ਬਾਕੀ ਜਿਵੇਂ ਮਹਿੰਗੇ ਪਰਫਿਊਮ ਉਹ ਵੀ ਤੁਸੀਂ ਇਹਨਾਂ ਤੋਂ, ਹੈ ਨਾ, ਹਰ ਤਰ੍ਹਾਂ ਦੀ ਖੁਸ਼ਬੂ ਬਹੁਤ ਘੱਟ ਰੇਟਾਂ ਤੇ ਤਿਆਰ ਕਰਾ ਸਕਦੇ ਹੋ ਤੇ ਅਰਬ ਦੇਸ਼ਾਂ ਦੇ ਇਤਰ ਤੇ ਊਦ ਤੁਹਾਨੂੰ ਇੱਥੋਂ ਮਿਲ ਜਾਣਗੇ। ਤੁਸੀਂ ਇਸ ਸ਼ਾਪ ਤੇ ਪਹੁੰਚਣਾ ਕਿਵੇਂ, ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਦੇਵਾਂਗੇ। ਸੋ ਚੱਲਦੇ ਹਾਂ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਸ਼ਾਪ ਦਾ ਜਿਹੜਾ ਐਡਰੈਸ ਰਹਿ ਜਾਂਦਾ ਜੀ, ਮਾਡਲ ਟਾਊਨ, ਚਾਰ ਖੰਭਾ ਰੋਡ, ਹੈ ਨਾ, ਇੱਥੇ ਇਹਨਾਂ ਦੀ ਸ਼ਾਪ ਪੈ ਜਾਂਦੀ ਹੈ। ਬਾਕੀ ਤੁਹਾਡੇ ਨਾਲ ਆਪਾਂ ਸਾਰੇ ਕੰਟੈਕਟ ਨੰਬਰ ਸਾਰਾ ਸ਼ੇਅਰ ਕਰ ਦਾਂਗੇ, ਹੈ ਨਾ। ਤੇ ਤੁਹਾਨੂੰ ਚੱਲਦੇ ਹਾਂ ਆਪਾਂ ਦੁਬਈ ਦੇ ਜਾਂ ਅਰਬ ਦੇਸ਼ਾਂ ਦੇ ਇਤਰ ਤੇ ਊਦ ਦਿਖਾਉਂਦੇ ਆ, ਹਨਾ। ਤੇ ਓਪੋਜਿਟ ਪੈ ਜਾਂਦੀ ਆ ਮਿਲਨ ਐਕਸਕਲੂਸਿਵ, ਠੀਕ ਹੈ ਜੀ। ਇੱਧਰ ਮਿਲਨ, ਇਹਦੇ ਸਾਹਮਣੇ ਬਾਈ ਉਹਨਾਂ ਦੀ ਸ਼ਾਪ ਆ। ਤੇ ਆਪਾਂ ਤੁਹਾਨੂੰ ਐਡਰੈਸ ਪ੍ਰੋਪਰ ਦੱਸਤਾ, ਚਾਰ ਖੰਭਾ ਰੋਡ, ਮਾਡਲ ਟਾਊਨ। ਬਾਕੀ ਤੁਹਾਡੇ ਨਾਲ ਆਪਾਂ ਸਾਰਾ ਕੰਟੈਕਟ ਨੰਬਰ ਉਹ ਸ਼ੇਅਰ ਕਰ ਦਾਂਗੇ। ਤੇ ਚੱਲਦੇ ਹਾਂ ਅਲ ਫਰੂਤ ਊਦ ਇਤਰ ਐਂਡ ਪਰਫਿਊਮ।
ਅਸੀਂ ਤੁਹਾਡਾ welcome ਕਰਦੇ ਹਾਂ ਜੀ ਆਪਣੇ ਸ਼ੋਰੂਮ ਤੇ ਅਲਫਰਾਤ ਪਰਫਿਊਮਸ ਐਂਡ ਅਤਰ ਦੇ ਉੱਪਰ।
ਹਾਂਜੀ। ਠੀਕ ਹੈ ਜੀ।
ਤੇ ਆਪਣਾ ਜਿਹੜਾ ਐਡਰੈਸ ਹੈ ਜੀ, ਮਾਡਲ ਟਾਊਨ, ਚਾਰ ਖੰਭਾ ਰੋਡ, ਓਪੋਜ਼ਿਟ ਮਿਲਨ ਐਕਸਕਲੂਸਿਵ, ਲੁਧਿਆਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਹੜੇ ਕਿਹੜੇ ਆਪਾਂ ਇਤਰ ਤੇ ਊਦ ਦਿਖਾਵਾਂਗੇ ਜੀ ਅੱਜ? ਜਿਵੇਂ ਅਰਬ ਦੇਸ਼ਾਂ ਦੇ ਕਹਿੰਦੇ ਨੇ, ਉਹੀ ਹੁੰਦੇ ਨੇ ਆਪਣੇ ਕੋਲ ਸਾਰੇ ਜੀ?
ਬਿਲਕੁਲ ਜੀ ਬਿਲਕੁਲ, ਆਪਣੇ ਕੋਲੇ ਸਾਰੇ ਜਿਹੜੇ ਇਤਰ ਤੇ ਊਦ ਨੇ ਸਾਰੇ ਅਰਬ ਦੇਸ਼ਾਂ ਦੇ ਨੇ।
ਠੀਕ ਆ ਜੀ।
ਉਸ ਤੋਂ ਇਲਾਵਾ ਤੁਸੀਂ ਕੋਈ ਖੁਸ਼ਬੂ ਕਸਟਮਾਈਜ਼ ਕਰਾਉਣੀ ਆ, ਕੋਈ ਪਰਫਿਊਮ ਲੈਣਾ, ਕੋਈ ਵੀ ਫਰੈਂਚ ਖੁਸ਼ਬੂ, ਜਿਵੇਂ ਫੇਮਸ ਖੁਸ਼ਬੂਆਂ ਨੇ ਆਪਣੀਆਂ, ਡਿਓਰ ਸਵਾਜ ਹੋ ਗਿਆ, ਕਰੀਡ ਅਵੈਂਟਸ ਹੋ ਗਿਆ, ਵਾਈ ਐਸ ਐਲ ਹੋ ਗਿਆ, ਵਰਸਾਚੇ ਹੋ ਗਿਆ, ਪਾਕੋ ਰਵਾਨੇ ਵਨ ਮਿਲੀਅਨ ਹੋ ਗਿਆ, ਇਸ ਤਰ੍ਹਾਂ ਦੀ ਜਿਹੜੀ ਵੀ ਖੁਸ਼ਬੂਆਂ ਨੇ, ਚਾਹੇ ਡੋਲਚੇ ਗਬਾਨਾ ਹੋ ਗਿਆ, ਬਰਬਰੀ ਹੋ ਗਿਆ, ਪੋਲੋ ਸਪੋਰਟ ਹੋ ਗਿਆ, ਟੌਮ ਫੋਰਡ ਦੇ ਹੋ ਗਏ ਪਰਫਿਊਮ ਜਿਹੜੇ ਵੀ ਨੇ, ਉਹ ਸਾਰੇ ਤੁਹਾਨੂੰ ਕਸਟਮਾਈਜ਼ ਕਰਕੇ ਦਵਾਂਗੇ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ। ਓਕੇ। ਠੀਕ ਆ ਜੀ। ਹਾਂਜੀ। ਹਾਂਜੀ। ਠੀਕ ਆ ਜੀ।
ਜਿਹੜੇ ਹਜ਼ਾਰਾਂ ਹਜ਼ਾਰਾਂ ਦੇ ਪਰਫਿਊਮ ਨੇ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਉਹ ਤੁਹਾਨੂੰ ਅਸੀਂ ਸੌ 'ਚ ਦੇਵਾਂਗੇ ਸਿਰਫ।
ਓਕੇ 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 ਓਕੇ। ਠੀਕ ਆ ਜੀ।
ਔਰ ਸਟੇ ਔਰ ਪ੍ਰੋਜੈਕਸ਼ਨ ਉਹਦੀ ਤੁਹਾਨੂੰ ਗਾਰੰਟੀ ਦੇਵਾਂਗੇ।
ਠੀਕ ਆ ਜੀ।
ਸਟੇ ਵੀ ਹੋਊਗੀ ਔਰ ਪ੍ਰੋਜੈਕਸ਼ਨ ਵੀ ਹੋਊਗੀ।
ਠੀਕ ਆ ਜੀ।
ਲਾਸਟਿੰਗ ਮਿਨੀਮਮ ਛੇ ਤੋਂ ਅੱਠ ਘੰਟੇ ਹੋਊਗੀ।
ਓਕੇ ਓਕੇ।
ਜਿੰਨੀ ਓਰੀਜਨਲ ਦੀ ਹੋਊ ਲਾਸਟਿੰਗ, ਉਹਦੇ ਨਾਲੋਂ ਜ਼ਿਆਦਾ ਹੋਊ, ਘੱਟ ਨਹੀਂ ਹੋਊਗੀ ਜੀ।
ਹਾਂਜੀ। ਠੀਕ ਆ ਜੀ। ਮੰਨ ਲਾ ਆਪਣਾ ਸਟਾਰਟਿੰਗ ਪ੍ਰਾਈਸ ਕੀ ਰਹਿ ਜਾਂਦਾ ਜੀ ਮੰਨ ਲਾ?
ਸਟਾਰਟਿੰਗ ਪ੍ਰਾਈਸ ਹੈ ਜਿਹੜਾ ਹੀ ਆਪਣਾ ਪਰਫਿਊਮ ਦਾ ਨੌ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਪੰਜਾਹ ਐਮ ਐਲ।
ਓਕੇ ਓਕੇ।
ਉਹ ਅੱਗੇ ਦੀ ਅੱਗੇ ਆਪਾਂ ਜਿੱਦਾਂ ਦੀ ਕੁਆਲਿਟੀ ਲਵਾਂਗੇ, ਜਿਹੜੀ ਚੀਜ਼ ਲਵਾਂਗੇ, ਉੱਦਾਂ ਇੰਕਰੀਜ਼ ਹੋ ਜਾਊਗਾ ਜੀ।
ਹਾਂਜੀ। ਠੀਕ ਆ ਜੀ।
ਬਾਕੀ ਇਸ ਤੋਂ ਇਲਾਵਾ ਜਿਵੇਂ ਆਪਣਾ ਬਕਾਰਤ ਰਾਓ ਆਉਂਦਾ ਪੰਜ ਸੌ ਚਾਲੀ ਬਕਾਰਤ ਰਾਓ, ਇਹ ਅੱਜ ਕੱਲ੍ਹ ਆਪਣਾ ਅਰਜਨ ਢਿੱਲੋਂ ਯੂਜ਼ ਕਰ ਰਹੇ ਨੇ।
ਓਕੇ ਓਕੇ।
ਇਹਦੀ ਆਨਲਾਈਨ ਜਿਹੜੀ ਕੋਸਟ ਆ ਉਹ ਸੱਠ ਤੋਂ ਛਿਆਹਠ ਹਜ਼ਾਰ ਦੇ ਕਰੀਬ ਆ ਸੌ ਐਮ ਐਲ ਦੀ ਕੋਸਟ, ਔਰ ਇਹ ਸਿਰਫ ਤੁਹਾਨੂੰ ਅਸੀਂ ਸੌ ਦੇ ਵਿੱਚ ਦਵਾਂਗੇ ਔਰ ਓਰੀਜਨਲ ਦਵਾਂਗੇ, ਗਾਰੰਟੀ ਦੇ ਕੇ ਦਵਾਂਗੇ।
ਓਕੇ। ਠੀਕ ਆ ਜੀ। ਲਓ ਜੀ। ਠੀਕ ਆ ਜੀ।
ਲਾਸਟਿੰਗ ਦੀ, ਸਟੇ ਦੀ ਉਹ ਸਾਡੀ ਗਾਰੰਟੀ ਹੋਊਗੀ।
ਠੀਕ ਆ ਵੀਰੇ।
ਕੁਝ ਸੌ ਦੇ ਵਿੱਚ ਦਵਾਂਗੇ। ਉਸ ਤੋਂ ਇਲਾਵਾ ਐਲ ਵੀ ਦਾ ਆਉਂਦਾ ਓਮਬਰੇ ਨੋਮੇਡ, ਐਲ ਵੀ ਦਾ ਓਮਬਰੇ ਨੋਮੇਡ ਆਉਂਦਾ, ਓਰੀਜਨਲ ਦਵਾਂਗੇ ਤੁਹਾਨੂੰ।
ਹਾਂਜੀ। ਲਓ ਜੀ, ਐਲ ਵੀ। ਓਕੇ ਓਕੇ।
ਓਰੀਜਨਲ ਪਰਫਿਊਮ ਜਿਹੜਾ ਐਲ ਵੀ ਦਾ ਓਮਬਰੇ ਨੋਮੇਡ ਦਾ, ਅਪਰੋਕਸੀਮੇਟ ਛੱਤੀ ਹਜ਼ਾਰ ਰੁਪਏ ਦਾ, ਛੱਤੀ ਸੈਂਤੀ ਹਜ਼ਾਰ ਦਾ।
ਹਾਂਜੀ। ਠੀਕ ਆ ਵੀਰੇ।
ਇਹ ਵੀ ਤੁਹਾਨੂੰ ਅਸੀਂ ਕੁਝ ਸੌ ਦੇ ਵਿੱਚ ਦਵਾਂਗੇ ਤਿਆਰ ਕਰਕੇ।
ਠੀਕ ਆ। ਮਤਲਬ ਫਰੈਗਨੈਂਸ ਸੇਮ ਹੋਊਗੀ ਵੀਰੇ?
ਫਰੈਗਰੈਂਸ ਵੀ ਸੇਮ ਹੋਊਗੀ, ਸਟੇ ਵੀ ਸੇਮ ਹੋਊਗੀ, ਲਾਸਟਿੰਗ ਵੀ ਹੋਊਗੀ, ਪ੍ਰੋਜੈਕਸ਼ਨ ਬਹੁਤ ਅੱਛੀ ਹੋਊਗੀ।
ਓਕੇ।
ਇਹ ਤੋਂ ਇਲਾਵਾ ਤੁਸੀਂ ਸਾਡੇ ਪੇਜ ਦੇ ਉੱਪਰ ਜਾ ਕੇ ਇਹਨਾਂ ਦੇ ਰਿਵਿਊ ਵੀ ਚੈੱਕ ਕਰ ਲਿਓ।
ਠੀਕ ਆ ਜੀ।
ਅਸੀਂ ਰਿਵਿਊ ਐਡ ਕਰਨ ਲੱਗਦੇ ਹਾਂ ਥੋੜ੍ਹੇ ਦਿਨਾਂ ਤੱਕ, ਉਹ ਸਾਰੇ ਚੈੱਕ ਕਰ ਸਕਦੇ ਹੋ ਤੁਸੀਂ ਪੇਜ ਦੇ ਉੱਪਰ, ਸਾਡੇ ਇੰਸਟਾਗ੍ਰਾਮ ਪੇਜ ਦੇ ਉੱਪਰ।
ਓਕੇ ਓਕੇ। ਠੀਕ ਆ, ਠੀਕ ਆ। ਠੀਕ ਆ ਜੀ। ਠੀਕ ਆ ਜੀ।
ਪਰਫਿਊਮ ਤਿਆਰ ਕਰਕੇ ਦਵਾਂਗੇ ਜਾਂ ਸਾਡੇ ਕੋਲੇ ਸਾਰਾ ਸਮਾਨ ਆ, ਕਸਟਮਾਈਜ਼ ਕਰਕੇ ਤੁਹਾਡੇ ਸਾਹਮਣੇ ਕੁਝ ਮਿੰਟਾਂ 'ਚ ਤਿਆਰ ਕਰਕੇ ਤੁਹਾਨੂੰ ਦੇ ਦਾਂਗੇ।
ਹਾਂਜੀ। ਠੀਕ ਆ ਜੀ।
ਇਸ ਤੋਂ ਇਲਾਵਾ ਘਰ ਨੂੰ ਮਹਿਕਾਉਣ ਦੇ ਵਾਸਤੇ ਸਾਡੇ ਕੋਲ ਚੀਜ਼ਾਂ ਨੇ।
ਹਾਂਜੀ।
ਆ ਦੇਖੋ, ਆਹ ਚੀਜ਼ ਕਿੰਨੀ ਸੋਹਣੀ ਬਣੀ ਹੋਈ ਆ।
ਲਓ ਜੀ।
ਇਹਦੇ ਵਿੱਚ ਆਪਣਾ ਬਖੂਰ ਆਉਂਦਾ ਜੀ, ਬਖੂਰ ਖੁਸ਼ਬੂ ਉਹ ਦਵਾਂਗੇ, ਇਹਦੇ ਉੱਪਰ ਰੱਖੋ, ਇਹ 'ਚੋਂ ਸਮੋਕ ਨਿਕਲੂ, ਘਰ ਦੇ ਅੰਦਰ ਖੁਸ਼ਬੂ ਹੋ ਜੂ।
ਓਕੇ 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 ਓਕੇ।
ਇਸ ਤੋਂ ਇਲਾਵਾ ਡਿਫਿਊਜ਼ਰ ਆਉਂਦੇ ਨੇ, ਦੇਖੋ ਕਿੰਨੇ ਸੋਹਣੇ ਸੋਹਣੇ ਡਿਫਿਊਜ਼ਰ ਨੇ। ਇਹ ਜਾਂ ਚੱਲਦੇ ਨੇ, ਇਹਦੇ ਵਿੱਚ ਲਾਈਟਿੰਗ ਚੱਲਦੀ ਹੈ ਸਾਰਿਆਂ ਦੇ ਵਿੱਚ ਲਾਈਟਿੰਗ, ਔਰ ਇੱਥੇ ਦੀ ਸਮੋਕ ਹੁੰਦੀ ਆ, ਧੂੰਆਂ ਨਿਕਲਦਾ।
ਲਓ ਵੀ। ਠੀਕ ਆ ਜੀ।
ਔਰ ਘਰਾਂ ਦੇ ਅੰਦਰ ਘਰਾਂ ਨੂੰ ਮਹਿਕਾਉਣ ਦੇ ਵਾਸਤੇ ਬਿਹਤਰੀਨ ਚੀਜ਼ਾਂ ਨੇ ਇਹ ਸਾਰੀਆਂ ਸਾਰੀਆਂ।
ਓਕੇ।
ਇਹਦੇ ਵਿੱਚ ਅਸੀਂ ਲਿਕੁਇਡ ਦਵਾਂਗੇ, ਵੈਸੇ ਪੈਂਦਾ ਇਹ 'ਚ ਪਾਣੀ, ਇੱਕ ਲਿਕੁਇਡ ਦਵਾਂਗੇ ਖੁਸ਼ਬੂ ਦੇ ਤੌਰ ਤੇ, ਇਹ 'ਚ ਕੁਛ ਤੁਪਕੇ ਪਾਓ, ਘਰਾਂ ਦੇ ਅੰਦਰ ਖੁਸ਼ਬੂ ਹੀ ਖੁਸ਼ਬੂ ਹੋ ਜਾਊ।
ਠੀਕ ਆ ਜੀ। ਠੀਕ ਆ ਜੀ।
ਇੱਕ ਆਪਣੇ ਕੋਲੇ ਆਉਂਦੇ ਨੇ ਇਲੈਕਟ੍ਰਿਕ ਬਰਨਰ, ਔਰ ਚੱਲਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਉਹ ਚਲਾ ਕੇ ਦਿਖਾ ਦੇ ਰਾਜੂ ਵੀ, ਦਿਖਾ ਦੇ ਵਿੱਚ ਐਡ ਕਰ ਦੂੰ।
ਹਾਂਜੀ।
ਇਹ ਜਦ ਚੱਲਦੇ ਨੇ ਜੀ, ਲਾਈਟਾਂ ਚੱਲਦੀਆਂ ਨੇ ਇਹਦੇ ਵਿੱਚ ਦੀ, ਆਹ ਜਗ੍ਹਾ ਇਹਦੇ ਵਿੱਚ ਖੁਸ਼ਬੂ ਐਡ ਹੋਊਗੀ।
ਹਾਂਜੀ। ਓਕੇ, ਇੱਥੇ ਵੀ ਬਖੂਰ ਪੈਂਦਾ?
ਹਾਂਜੀ, ਇਹ 'ਚ ਬਖੂਰ ਪਊਗਾ ਜੀ, ਬਖੂਰ ਐਡ ਕਰਕੇ ਇਹਨੂੰ ਇਲੈਕਟ੍ਰਿਕ ਲਗਾਓ, ਨਾਲ ਲਾਈਟ ਚੱਲੂਗੀ ਔਰ ਨਾਲੇ ਖੁਸ਼ਬੂ ਘਰਾਂ ਦੇ ਅੰਦਰ ਆਊਗੀ।
ਓਕੇ। ਠੀਕ ਆ ਜੀ। ਓਕੇ।
ਜਿਵੇਂ ਦੁਬਈ ਦਾ ਮਿਊਜ਼ੀਅਮ ਹੋ ਗਿਆ, ਦੇਖੋ ਡੈਕੋਰੇਸ਼ਨ ਵਾਲਾ ਪੀਸ ਆ। ਅਸੀਂ ਆਪਣੀ ਸ਼ਾਪ ਦੇ ਉੱਪਰ, ਘਰ ਦੇ ਵਿੱਚ, ਰੂਮ ਦੇ ਵਿੱਚ, ਲੌਬੀ ਦੇ ਵਿੱਚ ਐਸੀਆਂ ਚੀਜ਼ਾਂ ਰੱਖ ਸਕਦੇ ਹਾਂ ਖੁਸ਼ਬੂ ਦੇ ਵਾਸਤੇ।
ਹਾਂਜੀ ਹਾਂਜੀ। ਠੀਕ ਆ ਜੀ। ਓਕੇ। ਠੀਕ ਆ ਜੀ।
ਘਰ ਦੇ ਅੰਦਰ, ਮਹੱਲੇ ਦੇ ਅੰਦਰ ਖੁਸ਼ਬੂ ਹੋ ਜੂ, ਲੋਕ ਤੁਹਾਨੂੰ ਪੁੱਛਣਗੇ ਆ ਕੇ, ਬਾਈ ਕੀ ਚੀਜ਼ ਲਗਾਈ ਆ ਤੁਸੀਂ।
ਓਕੇ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਅਰਬ ਦੇਸ਼ਾਂ ਵਾਲੀਆਂ ਦਵਾਂਗੇ ਅਸੀਂ, ਬਖੂਰ ਵੀ ਬਾਹਰਲਾ ਹੀ ਦਵਾਂਗੇ, ਜਿਹੜੀ ਇਹਦੇ ਵਿੱਚ ਖੁਸ਼ਬੂ ਐਡ ਹੁੰਦੀ ਆ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਵੀਰੇ।
ਬਾਕੀ ਇਸ ਤੋਂ ਇਲਾਵਾ ਆਪਾਂ ਕਿਸੇ ਨੂੰ ਗਿਫਟ ਦੇਣਾ ਜੀ, ਆਪਣੇ ਲਈ ਗਿਫਟ ਕੈਪ ਪੈਕ ਵੀ ਅਵੇਲੇਬਲ ਹੈ ਜੀ।
ਓਕੇ।
ਉਸ ਤੋਂ ਇਲਾਵਾ ਦੇਖੋ ਡਾਇਮੰਡ ਬੋਤਲਾਂ ਕਿੰਨੀਆਂ ਸੋਹਣੀਆਂ ਨੇ, ਇੱਦਾਂ ਹੋਰ ਕਲਰ ਆ, ਇੱਦਾਂ ਹੋਰ ਕਲਰ ਆ, ਇਹ ਸਾਰੀਆਂ ਆਪਣੇ ਗਿਫਟ ਆਈਟਮਾਂ ਨੇ।
ਠੀਕ ਹੈ ਜੀ।
ਆਹ ਦੇਖੋ ਚਿਰਾਗ, ਇਹਨਾਂ ਸਾਰੀਆਂ ਜਿਹੜੀਆਂ ਖਾਲੀ ਸ਼ੀਸ਼ੀਆਂ ਨੇ, ਇਹਦੇ ਵਿੱਚ ਇਤਰ ਫਿਲ ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉੱਧਰ ਵੀ ਦਿਖਾ ਦਿਓ ਜੀ। ਇਹ ਸਾਰੀਆਂ ਗਿਫਟ ਆਈਟਮਾਂ ਨੇ ਜੀ ਆਪਣੀਆਂ, ਇਹ ਸਾਰੀਆਂ ਗਿਫਟ ਆਈਟਮਾਂ ਨੇ।
ਆਹ ਦੇ ਲਓ ਜੀ। ਲਓ ਜੀ, ਆਹ ਸਾਰੇ ਗਿਫਟ ਆਈਟਮਾਂ ਗਈਆਂ।
ਇਹਦੇ ਵਿੱਚ ਆਪਾਂ ਇਤਰ ਫਿਲ ਕਰਕੇ ਆਪਾਂ ਗਿਫਟ ਕਰ ਸਕਦੇ ਹਾਂ, ਅਗਰ ਕਿਸੇ ਨੂੰ ਗਿਫਟ ਦੇਣਾ ਆਪਾਂ ਨੇ।
ਓਕੇ ਓਕੇ ਜੀ।
ਹਾਂਜੀ, ਉਸ ਤੋਂ ਇਲਾਵਾ ਆਪਣੇ ਕੋਲੇ ਕਾਰ ਦੀ ਖੁਸ਼ਬੂ ਵਾਸਤੇ, ਕਾਰ 'ਚ ਖੁਸ਼ਬੂ ਹੋਵੇ, ਰੂਮ 'ਚ ਖੁਸ਼ਬੂ ਹੋਵੇ, ਦੇਖੋ ਆਪਣੇ ਲਈ ਕਾਰ ਹੈਂਗਿੰਗ ਵੀ ਨੇ।
ਹਾਂਜੀ। ਠੀਕ ਹੈ ਜੀ।
ਮਿਨੀਮਮ ਰੇਂਜ ਦੇ ਅੰਦਰ ਦਵਾਂਗੇ, ਵਧੀਆ ਤੋਂ ਵਧੀਆ ਖੁਸ਼ਬੂ ਭਰ ਕੇ।
ਹਾਂਜੀ।
ਉਸ ਤੋਂ ਇਲਾਵਾ ਅੱਜ ਕੱਲ੍ਹ ਡਿਮਾਂਡ ਦੇ ਵਿੱਚ ਆ ਏਸੀ ਚਿਪ, ਏਸੀ ਵੈਂਟ ਦੇ ਵਿੱਚ ਕਾਰ 'ਚ ਲਗਾਉਣ ਵਾਸਤੇ, ਰੂਮ 'ਚ ਲਗਾਉਣ ਵਾਸਤੇ ਆਹ ਚੀਜ਼ ਏਸੀ ਲੱਗ ਜਾਂਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਔਰ ਆਹ ਸਾਰਾ ਪਾਰਟ ਹੈ ਜਿਹੜਾ ਲੱਕੜ ਦਾ, ਲੱਕੜ ਖੁਸ਼ਬੂ ਨੂੰ ਖੁਸ਼ਕ ਕਰਕੇ ਕਮਰੇ ਦੇ ਅੰਦਰ ਸਾਰੇ ਖੁਸ਼ਬੂ ਹੁੰਦੀ ਆ।
ਓਕੇ। ਠੀਕ ਹੈ ਜੀ।
ਇਹ ਚੀਜ਼ਾਂ ਜਿਹੜੀਆਂ ਆਪਾਂ ਘਰਾਂ ਦੇ ਅੰਦਰ ਵੀ ਯੂਜ਼ ਕਰ ਸਕਦੇ ਹਾਂ, ਕਿਸੇ ਨੂੰ ਗਿਫਟ ਦੇਣਾ ਗਿਫਟ ਵੀ ਦੇ ਸਕਦੇ ਹਾਂ।
ਓਕੇ।
ਉਸ ਤੋਂ ਇਲਾਵਾ ਜਿਹੜੇ ਆਪਣੇ ਪਰਫਿਊਮ ਨੇ, ਪਰਫਿਊਮ ਆਪਣੇ ਪੰਜਾਹ ਐਮ ਐਲ ਵੀ ਤਿਆਰ ਹੋ ਜਾਣਗੇ, ਸੌ ਐਮ ਐਲ ਵੀ ਤਿਆਰ ਹੋ ਜਾਣਗੇ।
ਹਾਂਜੀ।
ਉਹ ਜਿੱਦਾਂ ਦੀ ਕੁਆਂਟੀਟੀ ਕਹੋਗੇ, ਜਿਹੜੀ ਕੁਆਲਿਟੀ ਕਹੋਗੇ, ਅਰੈਬਿਕ ਕਹੋਗੇ ਅਰੈਬਿਕ, ਫਰੈਂਚ ਕਹੋਗੇ ਫਰੈਂਚ।
ਠੀਕ ਹੈ ਜੀ। ਹਾਂਜੀ।
ਔਰ ਇਹ ਚੀਜ਼ ਦੀ ਤੁਹਾਨੂੰ ਗਾਰੰਟੀ ਦੇਵਾਂਗੇ ਕਿ ਲੁਧਿਆਣਾ ਤੋਂ ਲੁਧਿਆਣਾ ਤੁਹਾਨੂੰ ਪੂਰੇ ਪੰਜਾਬ 'ਚ ਉਹਦੇ ਨਾਲ ਦੀ ਕੁਆਲਿਟੀ ਨਹੀਂ ਮਿਲੂਗੀ ਜਿਹੜੀ ਤੁਹਾਨੂੰ ਕੁਆਲਿਟੀ ਦੇਵਾਂਗੇ।
ਠੀਕ ਹੈ ਜੀ।
ਸਾਡਾ ਲੁਧਿਆਣੇ ਆਉਣ ਦਾ ਮੇਨ ਮਕਸਦ ਇਹੀ ਆ ਕਿ ਅਸੀਂ ਲੋਕਾਂ ਨੂੰ ਕੁਆਲਿਟੀ ਪ੍ਰੋਵਾਈਡ ਕਰੀਏ।
ਹਾਂਜੀ। Okay okay.
Stay ਵੀ ਜ਼ਿਆਦਾ ਹੋਊਗੀ, ਪ੍ਰੋਜੈਕਸ਼ਨ ਵੀ ਜ਼ਿਆਦਾ ਹੋਊਗੀ, ਉਹ ਚੀਜ਼ ਦੀ ਅਸੀਂ ਗਾਰੰਟੀ ਦੇ ਕੇ ਭੇਜਾਂਗੇ, ਉਹਦੇ ਵੱਲੋਂ ਕੋਈ ਸ਼ਿਕਾਇਤ ਨਹੀਂ ਆਊਗੀ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੀਆਂ ਸਾਰੀਆਂ ਫਰੈਂਚ ਖੁਸ਼ਬੂਆਂ ਨੇ ਜੀ, ਜਿੰਨੀਆਂ ਵੀ ਪਈਆਂ ਨੇ ਸਾਰੀਆਂ ਸਾਰੀਆਂ ਆਪਣੀਆਂ।
ਓਕੇ ਓਕੇ।
ਇੱਧਰ ਵੀ ਬਰਬਰੀ ਹੋ ਗਿਆ, ਅਰਮਾਨੀ ਹੋ ਗਿਆ, ਟੌਮ ਫੋਰਡ ਦੇ ਹੋ ਗਏ। ਉਸ ਤੋਂ ਇਲਾਵਾ ਜਿਹੜਾ ਆਹ ਵਾਲਾ ਪਾਰਟ ਆਪਣਾ, ਇਹ ਸਾਰੀਆਂ ਲਗਜ਼ਰੀ ਖੁਸ਼ਬੂਆਂ ਨੇ ਆਪਣੀਆਂ, ਸਾਰੀਆਂ ਸਾਰੀਆਂ ਜੈਨੂਅਨ ਲਗਜ਼ਰੀ।
ਹਾਂਜੀ। ਠੀਕ ਹੈ ਜੀ।
ਔਰ ਇਹ ਖੁਸ਼ਬੂਆਂ ਨੇ ਕਿ ਪੂਰੇ ਪੰਜਾਬ 'ਚ ਤੁਹਾਨੂੰ ਸਾਡੀ ਸ਼ਾਪ ਤੋਂ ਇਲਾਵਾ ਕਿਤੋਂ ਮਿਲਣੀਆਂ ਹੀ ਨਹੀਂ, ਉਹ ਆਪਾਂ ਰੱਖੀਆਂ ਹੋਈਆਂ ਨੇ।
ਲਓ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹ ਨਹੀਂ ਗੱਲ ਕਹਿੰਦੇ ਕਿ ਤੁਹਾਨੂੰ ਖੁਸ਼ਬੂ ਸੌ ਰੁਪਏ ਦੀ ਦੇਵਾਂਗੇ, ਖੁਸ਼ਬੂ ਤੁਹਾਨੂੰ ਦੋ ਸੌ ਦੀ ਦੇਵਾਂਗੇ, ਇਹ ਗੱਲ ਨਹੀਂ ਕਹਿੰਦੇ।
ਹਾਂਜੀ। ਹਾਂਜੀ।
ਖੁਸ਼ਬੂ ਤੁਹਾਨੂੰ ਜੈਨੂਅਨ ਪ੍ਰਾਈਸ 'ਚ ਦੇਵਾਂਗੇ, ਮਗਰ ਦੇਵਾਂਗੇ ਤੁਹਾਨੂੰ ਓਰੀਜਨਲ, ਜਿਹੜੀ ਚੀਜ਼ ਦੁਬਈ ਦੀ ਕਹਿ ਕੇ ਦੇਵਾਂਗੇ ਦੁਬਈ ਦੀ ਹੋਊਗੀ।
ਠੀਕ ਆ ਜੀ। ਓਕੇ ਓਕੇ ਵੀਰੇ। ਲਓ ਜੀ ਇਹ।
ਬਾਕੀ ਉਸ ਤੋਂ ਇਲਾਵਾ ਘਰਾਂ ਨੂੰ ਮਹਿਕਾਉਣ ਵਾਸਤੇ ਹੀ ਆਪਣੇ ਕੋਲ ਧੂਪ ਵੀ ਹੈਗੀਆਂ ਨੇ ਅਲੱਗ-ਅਲੱਗ ਫਰੈਗਰੈਂਸ ਦੀਆਂ, ਔਰ ਅਗਰਬੱਤੀਆਂ ਵੀ ਹੈਗੀਆਂ ਨੇ।
ਓਕੇ ਵੀਰੇ।
ਇਹਨਾਂ ਦੀ ਜਿਹੜੀ ਵੱਡਾ ਪੁਆਇੰਟ ਆ ਉਹ ਇਹ ਆ ਕਿ ਸਾਰੀ ਇਤਰ ਤੋਂ ਤਿਆਰ ਹੋਈਆਂ ਹੋਈਆਂ ਨੇ, ਇਹ ਵੀ ਲੋਕਲ ਨਹੀਂ ਹੈਗੀਆਂ, ਇਹ ਵੀ ਬਾਹਰਲੀ ਨੇ ਸਾਰੀਆਂ।
ਠੀਕ ਹੈ ਜੀ। Okay okay.
ਔਰ ਇਹਨਾਂ ਨੂੰ ਘਰਾਂ ਅੰਦਰ ਲਗਾਵਾਂਗੇ, ਲੋਕ ਮਜਬੂਰ ਹੋਣਗੇ ਪੁੱਛਣ ਵਾਸਤੇ ਕਿ ਤੁਸੀਂ ਘਰਾਂ 'ਚ ਕੀ ਚੀਜ਼ ਲਗਾਈ ਆ, ਇੰਨੀ ਬਿਹਤਰੀਨ ਔਰ ਅੱਛੀ ਫਰੈਗਰੈਂਸ ਆ।
ਹਾਂਜੀ ਹਾਂਜੀ।
ਉਹ ਸਾਰੀਆਂ ਅਗਰਬੱਤੀਆਂ ਨੇ ਜੀ ਨੀਚੇ ਪਈਆਂ ਨੇ ਸਾਰੀਆਂ, ਇਹ ਸਾਰੀਆਂ ਧੂਫ ਨੇ, ਇਹ ਸਾਰੇ ਪਰਫਿਊਮ ਨੇ ਜੀ।
ਇਹ ਪਰਫਿਊਮ ਆ ਗਏ ਸਾਰੇ ਇਹ?
ਇਹ ਪਰਫਿਊਮ ਸਾਰੇ ਦੁਬਈ ਦੇ ਨੇ, ਔਰ ਉਹ ਵਾਲੇ ਪਰਫਿਊਮ ਨੇ ਕਿ ਜਿਹੜੇ ਹਜੇ ਆਨਲਾਈਨ ਇੰਡੀਆ ਦੇ ਵਿੱਚ ਵੀ ਲਾਂਚ ਨਹੀਂ ਹੋਏ ਹੈਗੇ, ਉਹ ਪਰਫਿਊਮ ਬਾਈ ਹੈਂਡ ਲੈ ਕੇ ਆਉਂਦੇ ਨੇ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਤੁਹਾਨੂੰ ਸਾਡੀ ਸ਼ਾਪ ਦੇ ਉੱਪਰੋਂ ਮਿਲਣਗੇ।
ਓਕੇ ਓਕੇ।
ਉਸ ਤੋਂ ਇਲਾਵਾ ਡਿਓ ਨੇ, ਉਸ ਤੋਂ ਇਲਾਵਾ ਆਪਣੇ ਸਾਰੇ ਬਖੂਰ ਨੇ ਜੀ, ਬਖੂਰ ਆ ਗਏ ਸਾਰੇ ਜੀ।
ਇਹ ਬਖੂਰ ਆ ਗਿਆ ਨਾ ਜੀ? ਓਕੇ, ਆ ਬਖੂਰ ਆ ਗਏ ਸਾਰੇ। ਲਓ ਜੀ।
ਅਰੈਬਿਕ ਖੁਸ਼ਬੂਆਂ ਪਸੰਦ ਕਰਦੇ ਆ ਤਾਂ ਅਰੈਬਿਕ ਦੇ ਵਿੱਚ ਇੱਕ ਫੇਮਸ ਖੁਸ਼ਬੂ ਆ ਲਤਾਫਾ ਕੰਪਨੀ ਦੀ ਖਮਰਾ।
ਹਾਂਜੀ। ਓਕੇ ਜੀ।
ਹਰ ਬੰਦੇ ਕੋਲੇ, ਜਿਹਦੇ ਕੋਲੇ ਦਸ ਦਸ ਲੱਖ ਦੀ ਵੀ ਕਲੈਕਸ਼ਨ ਪਈ ਹੈ ਨਾ, ਹਰ ਬੰਦੇ ਕੋਲੇ ਆਹ ਵਾਲਾ ਪਰਫਿਊਮ ਔਰ ਇਤਰ ਘਰੇ ਜ਼ਰੂਰ ਹੁੰਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹਦੀ ਤੁਹਾਨੂੰ ਇਤਰ ਚਾਹੀਦਾ, ਇਤਰ ਵੀ ਅਵੇਲੇਬਲ ਆ। ਇਹਦਾ ਤੁਹਾਨੂੰ ਪਰਫਿਊਮ ਚਾਹੀਦਾ, ਉਹ ਤੁਹਾਨੂੰ ਕਸਟਮਾਈਜ਼ ਕਰਕੇ ਦੇ ਦਾਂਗੇ।
ਓਕੇ ਜੀ।
ਉਸ ਤੋਂ ਇਲਾਵਾ ਅਰੇਬੀਅਨ ਟੋਂਕਾ, ਜਿਹੜੇ ਦੁਬਈ ਜਾਂਦੇ ਨੇ ਅਰੇਬੀਅਨ ਟੋਂਕਾ ਲੈ ਕੇ ਆਉਂਦੇ ਨੇ ਜੀ, ਇਹ ਤੁਹਾਨੂੰ ਅਸੀਂ ਕੁਛ ਸੌ ਰੁਪਿਆਂ ਦੇ ਵਿੱਚ ਤਿਆਰ ਕਰਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਖੁਸ਼ਬੂ ਸਾਡੇ ਸਾਡੇ ਕੋਲ ਚਾਹੇ ਇਤਰ 'ਚ ਲੈ ਲਓ, ਚਾਹੇ ਪਰਫਿਊਮ 'ਚ ਲੈ ਲਓ, ਦੋਨੋਂ ਚੀਜ਼ਾਂ ਮਿਲਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਨਾਲ ਇੱਕ ਸਾਡੀ ਫੇਮਸ ਖੁਸ਼ਬੂ ਆ, ਮੋਸਟ ਸੈਲਿੰਗ ਸਾਡੀ ਬੁਰਜਮਾਨ।
ਓਕੇ ਜੀ।
ਮਾਈਲਡ ਖੁਸ਼ਬੂ ਆ, ਸਟੇ ਬਹੁਤ ਜ਼ਿਆਦਾ ਆ ਔਰ ਪ੍ਰੋਜੈਕਸ਼ਨ ਬਹੁਤ ਅੱਛੀ ਆ।
ਹਾਂਜੀ।
ਜਿੰਨੇ ਕਸਟਮਰ ਲੈ ਕੇ ਆਉਂਦੇ ਨੇ, ਉਹ ਇਹ ਗੱਲ ਕਹਿੰਦੇ ਨੇ, ਸਾਨੂੰ ਬਾਈਕ ਤੇ ਅਗਰ ਜਾਂਦੇ ਹਾਂ, ਸਾਨੂੰ ਰੋਕ ਕੇ ਪੁੱਛਦੇ ਨੇ ਤੁਹਾਡੇ ਕੀ ਲੱਗਿਆ ਹੋਇਆ, ਇੰਨੀ ਅੱਛੀ ਫਰੈਗਨੈਂਸ ਹੈ ਇਹਦੀ।
ਠੀਕ। ਠੀਕ ਹੈ ਜੀ।
ਇਸ ਤੋਂ ਇਲਾਵਾ ਮਰਜ਼ ਬਾਏ ਅਹਿਮਦ, ਅਹਿਮਦ ਅਲ ਮਗਰਬੀ ਦਾ ਪਰਫਿਊਮ ਆਉਂਦਾ ਮਰਜ਼, ਅਪਰੋਕਸੀਮੇਟ ਸਾਢੇ ਛੇ ਸੱਤ ਹਜ਼ਾਰ ਰੁਪਏ ਦਾ।
ਹਾਂਜੀ। ਠੀਕ ਹੈ ਜੀ।
ਇਹ ਵੀ ਤੁਹਾਨੂੰ ਸਾਡੀ ਸ਼ਾਪ ਦੇ ਉੱਪਰ ਕੁਝ ਸੌ ਦੇ ਵਿੱਚ ਤਿਆਰ ਕਰਕੇ ਮਿਲ ਜੂਗਾ।
ਠੀਕ ਹੈ ਜੀ।
ਇਹ ਚੀਜ਼ਾਂ ਲੈਣ ਦੇ ਵਾਸਤੇ ਤੁਸੀਂ ਸਾਡੀ ਸ਼ਾਪ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ।
ਹਾਂਜੀ।
ਸ਼ਾਪ ਹੈਗੀ ਸਾਡੀ ਮਾਡਲ ਟਾਊਨ, ਚਾਰ ਖੰਭਾ ਰੋਡ, ਲੁਧਿਆਣਾ।
ਠੀਕ ਹੈ ਜੀ।
ਅਗਰ ਤੁਸੀਂ ਇਹ ਚੀਜ਼ਾਂ ਸਾਡੇ ਕੋਲ ਆਨਲਾਈਨ ਬਾਏ ਕਰਨੀਆਂ ਨੇ, ਘਰੇ ਬੈਠੇ ਖਰੀਦ ਸਕਦੇ ਹੋ।
ਹਾਂਜੀ।
ਉਹਦੇ ਲਈ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਐਨੀ ਟਾਈਮ ਤੁਸੀਂ WhatsApp ਕਰੋ, ਕਾਲ ਕਰੋ, ਤੁਹਾਨੂੰ ਰਿਸਪੌਂਸ ਮਿਲੂਗਾ।
ਠੀਕ ਹੈ ਜੀ। ਓਕੇ ਜੀ। ਠੀਕ ਹੈ। ਹਾਂਜੀ ਵੀਰੇ।
ਉਸ ਤੋਂ ਇਲਾਵਾ ਜਿਹੜੀ ਡਿਲੀਵਰੀ ਆ, ਤੁਹਾਨੂੰ ਘਰ ਬੈਠੇ ਮਿਲੂਗੀ, ਡਿਲੀਵਰੀ ਬਿਲਕੁਲ ਫ੍ਰੀ ਹੋਊਗੀ। ਜਿਹੜੀ ਮਰਜ਼ੀ ਚੀਜ਼ ਮੰਗਾਓ, ਡਿਫਿਊਜ਼ਰ ਮੰਗਾਓ, ਇਤਰ ਮੰਗਾਓ, ਪਰਫਿਊਮ ਮੰਗਾਓ, ਜਿਹੜੀ ਮਰਜ਼ੀ ਚੀਜ਼ ਮੰਗਾਓ, ਆਲ ਓਵਰ ਇੰਡੀਆ ਤੁਹਾਨੂੰ ਡਿਲੀਵਰੀ ਅਸੀਂ ਬਿਲਕੁਲ ਫ੍ਰੀ ਦੇਵਾਂਗੇ।
ਠੀਕ ਹੈ। ਓਕੇ। ਮਤਲਬ ਆਲ ਇੰਡੀਆ ਵੀਰੇ ਫ੍ਰੀ ਆ? ਦੇਤੀ। ਤੇ ਮੇਨ ਹੁੰਦਾ ਇਤਰ ਊਦ, ਮਤਲਬ ਓਰੀਜਨਲ ਮਿਲਣਾ ਹੈ ਨਾ ਵੀਰੇ?
ਓਰੀਜਨਲ ਜੀ, ਓਰੀਜਨਲ ਗਰੰਟੀ ਨਾਲ ਜੀ।
ਹਨਾ।
ਅਗਰ ਕੋਈ ਬੰਦਾ ਦੁਬਈ ਦੇ ਬਿੱਲ ਵੀ ਦੇਖਣਾ ਚਾਹੁੰਦਾ, ਅਸੀਂ ਉਹ ਵੀ ਦਿਖਾ ਦਾਂਗੇ।
ਓਕੇ। ਠੀਕ ਆ ਵੀਰੇ।
ਇੱਥੋਂ ਤੱਕ ਵੀ ਹੈ ਜੀ, ਬਿੱਲ ਵੀ ਰੱਖੇ ਹੋਏ ਨੇ ਅਸੀਂ।
ਠੀਕ ਆ ਜੀ।
ਇਸ ਤੋਂ ਇਲਾਵਾ ਜੀ ਅਗਰ ਸਾਡੇ ਬਾਹਰ ਵਾਲੇ ਭਾਈ, ਫੋਰਨ ਵਾਲੇ ਐਨ ਆਰ ਆਈ ਭਾਈ ਸਾਡੇ, ਉਹ ਵੀ ਚੀਜ਼ਾਂ ਲੈਣੀ ਚਾਹੁੰਦੇ ਨੇ, ਉਹਨਾਂ ਲਈ ਵੀ ਅਸੀਂ ਡਿਲੀਵਰੀ ਫ੍ਰੀ ਕਰ ਦਾਂਗੇ, ਪਰ ਉਹਨਾਂ ਵਾਸਤੇ ਮਿਨੀਮਮ ਕੁਆਂਟੀਟੀ ਜਿਹੜੀ ਵੀਹ ਇਤਰ ਜਾਂ ਵੀਹ ਪਰਫਿਊਮ ਅਗਰ ਲੈਣਗੇ ਤਾਂ ਉਹਨਾਂ ਲਈ ਵੀ ਅਸੀਂ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ, ਆਲ ਓਵਰ ਵਰਲਡ
ਹਾਂਜੀ। ਹਾਂਜੀ। ਠੀਕ ਆ ਜੀ। ਲਓ ਜੀ, ਬਾਈ ਕਹਿੰਦਾ ਵੀ ਨਾ ਜੇ ਤੁਸੀਂ ਕੁਆਂਟੀਟੀ ਵਧਾ ਲਓਗੇ ਤਾਂ ਤੁਹਾਨੂੰ ਡਿਲੀਵਰੀ ਫ੍ਰੀ ਕਰ ਦੇਣਗੇ।
ਬਿਲਕੁਲ ਫ੍ਰੀ ਦੇਵਾਂਗੇ ਜੀ, ਬਿਲਕੁਲ।
ਠੀਕ ਆ ਜੀ।
ਇਹ ਆਪਣੇ ਜੀ ਇਲੈਕਟ੍ਰਿਕ ਬਰਨਰ ਨੇ, ਦੇਖੋ ਕਿੰਨੇ ਸੋਹਣੇ ਕਲਰ ਨੇ ਇਹਨਾਂ ਦੇ, ਕਿੰਨੇ ਸੋਹਣੇ ਡਿਜ਼ਾਈਨ ਨੇ। ਇਹਨਾਂ ਵਿੱਚ ਵੀ ਬਖੂਰ ਐਡ ਹੁੰਦਾ ਜੀ।
ਠੀਕ ਆ ਜੀ। ਉਰੇ ਬਹੂਰ ਪਿਆ।
ਬਖੂਰ ਐਡ ਕਰੋ ਘਰਾਂ ਦੇ ਅੰਦਰ, ਰੂਮ ਦੇ ਅੰਦਰ, ਆਪਣੀ ਲੌਬੀ ਦੇ ਅੰਦਰ ਖੁਸ਼ਬੂ ਹੀ ਖੁਸ਼ਬੂ ਹੋ ਜੂ, ਔਰ ਖੁਸ਼ਬੂ ਵੀ ਪੂਰਾ ਪੂਰਾ ਦਿਨ ਸਟੇ ਕਰੂਗੀ।
ਠੀਕ ਆ ਜੀ।
ਬਹੁਤ ਸੋਹਣੀ ਸੋਹਣੀਆਂ ਖੁਸ਼ਬੂਆਂ ਨੇ, ਬਹੁਤ ਸੋਹਣੇ ਸੋਹਣੇ ਲੈਂਪ ਨੇ।
ਠੀਕ ਆ ਜੀ।
ਇਹਨੂੰ ਆਪਾਂ ਗਿਫਟ ਵੀ ਕਰ ਸਕਦੇ ਹਾਂ, ਘਰੇ ਵੀ ਯੂਜ਼ ਕਰ ਸਕਦੇ ਹਾਂ, ਆਪਣੇ ਰੂਮ ਲਈ ਪਰਸਨਲੀ ਵੀ ਯੂਜ਼ ਯੂਜ਼ ਕਰ ਸਕਦੇ ਹਾਂ। ਲੈਂਪ ਦਾ ਵੀ ਕੰਮ ਦੇਣਗੇ, ਉਹ ਖੁਸ਼ਬੂ ਦਾ ਕੰਮ ਵੀ ਦੇਣਗੇ, ਦੋਨੋਂ ਚੀਜ਼ਾਂ ਹੀ।
ਓਕੇ ਓਕੇ ਜੀ। ਠੀਕ ਆ ਜੀ। ਲਓ ਜੀ, ਬਾਕੀ ਇਹ ਵੀ ਆ ਗਿਆ ਨਾ ਵੀਰੇ?
ਇਹ ਵੀ ਇਲੈਕਟ੍ਰਿਕ ਬਰਨਰ ਨੇ, ਹਾਂਜੀ।
ਲਓ ਜੀ।
ਇਹ ਸਿੰਗਲ ਕਲਰ ਦੇ ਵਿੱਚ ਨਾ ਮਲਟੀ ਸ਼ੇਡ ਨੇ।
ਠੀਕ ਆ ਜੀ।
ਬਾਕੀ ਇਹ ਚੀਜ਼ ਡਿਮਾਂਡ ਦੇ ਵਿੱਚ ਆ, ਲੋਕ ਮੰਗਦੇ ਨੇ। ਦੇਖੋ ਅਲੱਗ-ਅਲੱਗ ਖੁਸ਼ਬੂਆਂ ਦੇ ਵਿੱਚ ਇਹਨੂੰ ਕਹਿੰਦੇ ਅਸੀਂ ਸੋਲਿਡ ਪਰਫਿਊਮ।
ਓਕੇ ਜੀ।
ਅੰਡਰ ਆਰਮਸ ਲਗਾਉਣ ਵਾਸਤੇ, ਨੈਕ ਤੇ ਲਗਾਉਣ ਵਾਸਤੇ, ਬਾਡੀ ਦੇ ਆਪਾਂ ਕੋਈ ਵੀ ਹਿੱਸੇ ਦੇ ਉੱਪਰ ਲਗਾ ਸਕਦੇ ਹਾਂ ਖੁਸ਼ਬੂ ਦੇ ਤੌਰ ਤੇ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਡਿਮਾਂਡ ਦੇ ਵਿੱਚ ਆ। ਇਹ ਵੀ ਤੁਹਾਨੂੰ ਘਰ ਬੈਠੇ ਮਿਲ ਜੂ ਸਾਡੀ ਸਾਡੀ ਤਰਫ ਤੋਂ। ਸ਼ਾਪ ਤੇ ਵਿਜ਼ਿਟ ਕਰਨਾ ਉਰੇ ਕਰ ਲਓ।
ਠੀਕ ਹੈ ਜੀ।
ਅਲੱਗ-ਅਲੱਗ ਖੁਸ਼ਬੂਆਂ ਨੇ, ਰੋਜ਼ ਦੀ ਖੁਸ਼ਬੂ ਵੀ ਹੈਗੀ ਆ, ਹੈ ਜੀ, ਜੰਨਤ ਦੇ ਜ਼ਹੂਰ ਦੀ ਖੁਸ਼ਬੂ ਵੀ ਹੈਗੀ ਆ, ਕੋਈ ਪਾਊਡਰ ਦੀ ਖੁਸ਼ਬੂ ਚਾਹੀਦੀ ਉਹ ਵੀ ਹੈਗੀ ਆ, ਕੋਈ ਫੌਗ ਦੇ ਵਿੱਚ ਚਾਹੀਦੀ ਉਹ ਵੀ ਹੈਗੀ।
ਹਾਂਜੀ।
ਸਾਰੀਆਂ ਖੁਸ਼ਬੂਆਂ ਨੇ, ਜੈਸਮੀਨ ਦੀ ਚਾਹੀਦੀ ਆ, ਕਲੀ ਦੀ ਚਾਹੀਦੀ ਆ, ਲੀਲੀ ਦੀ ਚਾਹੀਦੀ ਆ, ਉਹ ਸਾਰੀਆਂ ਖੁਸ਼ਬੂਆਂ ਦੇ ਵਿੱਚ ਮਿਲ ਜੂ ਤੁਹਾਨੂੰ ਇਹ ਸਾਡੇ ਕੋਲ ਅਵੇਲੇਬਲ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਜੀ। ਲਓ ਜੀ।
ਬਾਕੀ ਘਰਾਂ ਨੂੰ ਮਹਿਕਾਉਣ ਦੇ ਵਾਸਤੇ ਆਪਣੇ ਕੋਲੇ ਅਗਰਬੱਤੀਆਂ ਵੀ ਹੈਗੀਆਂ ਨੇ ਜੀ।
ਠੀਕ ਹੈ ਜੀ।
ਅਗਰਬੱਤੀਆਂ ਆਪਣੀਆਂ, ਇਹ ਜਿਹੜੀ ਇਹਦੀ ਸਪੈਸ਼ਲਿਟੀ ਇਹ ਆ ਕਿ ਸਾਰੀਆਂ ਇਤਰ ਤੋਂ ਤਿਆਰ ਹੋਈਆਂ ਹੋਈਆਂ ਨੇ।
ਹਾਂਜੀ। ਠੀਕ ਹੈ ਜੀ।
ਘਰਾਂ ਦੇ ਅੰਦਰ ਚੱਲੂਗੀ ਖੁਸ਼ਬੂ, ਬਾਹਰ ਤੱਕ ਜਾਊਗੀ, ਲੋਕ ਪੁੱਛਣਗੇ ਬਾਈ ਘਰਾਂ 'ਚ ਕੀ ਲਾਈ ਹੋਈ ਹੈ ਤੁਹਾਨੂੰ ਚੀਜ਼ ਇਹ।
ਓਕੇ ਓਕੇ ਵੀਰੇ।
ਬਿਹਤਰੀਨ ਖੁਸ਼ਬੂਆਂ ਨੇ, ਰੀਅਲ ਰੋਜ਼ ਆ, ਲਵਾਉਣ ਆ, ਫਰੈਸ਼ ਫਰੈਸ਼ ਮੋਗਰਾ ਆ, ਸੰਦਲਵੁੱਡ ਆ, ਮਸਕੇ ਅਵੇਦ ਆ, ਬਹੁਤ ਹੀ ਜ਼ਿਆਦਾ ਸੋਹਣੀਆਂ ਖੁਸ਼ਬੂਆਂ ਨੇ ਇਹ।
ਓਕੇ। ਠੀਕ ਹੈ ਜੀ।
ਘਰਾਂ ਦੇ ਅੰਦਰ ਲਗਾਵਾਂਗੇ, ਇਹਦਾ ਬਹੁਤ ਅੱਛਾ ਰਿਜ਼ਲਟ ਆ। ਸ਼ਾਪ ਤੇ ਲਗਾ ਸਕਦੇ ਹਾਂ ਆਪਾਂ, ਆਪਣੇ ਸ਼ੋਰੂਮ ਤੇ ਲਗਾ ਸਕਦੇ ਹਾਂ।
ਹਾਂਜੀ।
ਇਹ ਸਾਰੀਆਂ ਇਤਰ ਤੋਂ ਤਿਆਰ ਹੋਈਆਂ ਨੇ ਅਗਰਬੱਤੀਆਂ ਸਪੈਸ਼ਲ, ਇਹ ਵੀ ਬਾਹਰਲੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਵੀਰੇ ਨਾ ਇਹ ਦੱਸ ਦਿਓ ਵੀ ਇਹ ਡਿਲੀਵਰੀ ਆਲ ਇੰਡੀਆ ਫ੍ਰੀ ਆ?
ਜੀ ਜੀ ਬਿਲਕੁਲ ਫ੍ਰੀ ਦਵਾਂਗੇ ਬਾਈ, ਆਲ ਓਵਰ ਇੰਡੀਆ ਡਿਲੀਵਰੀ ਹੈ ਜਿਹੜੀ, ਉਹ ਹਰ ਚੀਜ਼ ਫ੍ਰੀ ਹੈ।
ਠੀਕ ਹੈ।
ਪਰਫਿਊਮ ਲੈ ਲਓ, ਇਤਰ ਲੈ ਲਓ, ਕੋਈ ਡਿਫਿਊਜ਼ਰ ਲੈ ਲਓ, ਕੋਈ ਬਰਨਰ ਲੈ ਲਓ, ਜਿਹੜੀ ਵੀ ਚੀਜ਼ ਆ ਆਪਣੀ ਸ਼ਾਪ ਦੇ ਅੰਦਰ, ਉਹ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ।
ਓਕੇ। ਹਾਂਜੀ। ਬਾਕੀ ਬਾਹਰ ਵੀ ਤੁਸੀਂ ਕਹਿੰਦੇ ਵੀ ਕਰ ਦਾਂਗੇ ਡਿਲੀਵਰੀ ਫ੍ਰੀ, ਕੁਆਂਟੀਟੀ ਜ਼ਿਆਦਾ ਹੁੰਦੀ ਹੈ।
ਬਿਲਕੁਲ ਕਰ ਦਾਂਗੇ, ਕੁਆਂਟੀਟੀ ਦੇ ਉੱਪਰ ਆਈ। ਅਗਰ ਕੁਆਂਟੀਟੀ ਆਪਾਂ ਵੀਹ ਊਦ ਇਤਰ ਜਾਂ ਵੀਹ ਪਰਫਿਊਮ ਲਵਾਂਗੇ, ਉਹਦੇ ਉੱਪਰ ਤੁਹਾਨੂੰ ਅਸੀਂ ਡਿਲੀਵਰੀ ਬਿਲਕੁਲ ਫ੍ਰੀ ਦਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਅਤੇ ਐਡਰੈਸ ਬੋਲ ਦਿਓ ਵੀਰੇ ਆਪਣੀ ਸ਼ੋਪ ਦਾ।
ਐਡਰੈਸ ਜਿਹੜਾ ਹੀ ਆਪਣਾ ਮਾਡਲ ਟਾਊਨ, ਚਾਰ ਖੰਭਾ ਰੋਡ, ਮਿਲਨ ਐਕਸਕਲੂਸਿਵ ਦੇ ਬਿਲਕੁਲ ਸਾਹਮਣੇ, ਲੁਧਿਆਣਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।